ਇੱਕ ਘਰ ਵਾਲੀ ਦਾ ਜਿਹੜਾ ਘਰ ਵਾਲਾ ਨਾ, ਉਹ ਵਾਹਵਾ ਹੀ ਲੜਾਈ ਹੁੰਦੀ ਸੀ, ਹੁੰਦੀ ਰਹਿੰਦੀ ਸੀ ਹਰ ਵੇਲੇ, ਬਾਤੀ ਹੋਈ, ਪੁੱਛੋ ਹੀ ਕੁਝ ਨਾ। ਤੇ ਉਹ ਬੀਬੀ ਚਲੀ ਗਈ ਮਹਾਂਪੁਰਸ਼ਾਂ ਕੋਲ। ਮੈਨੂੰ ਕਹਿੰਦੇ ਮੈਂ ਨਾਮ ਹੀ ਬੋਲ ਦੇਣਾ, ਬਾਬਾ ਨੰਦ ਸਿੰਘ ਜੀ ਕੋਲ। ਬਾਬਾ ਜੀ, ਇਸ ਤਰ੍ਹਾਂ ਮੈਂ ਪਰੇਸ਼ਾਨ ਬੜੀ ਹਾਂ, ਕਿਰਪਾ ਕਰੋ। ਬਾਬਾ ਜੀ ਕਹਿੰਦੇ, ਬੀਬਾ, ਜਿਵੇਂ ਤੈਨੂੰ ਉਹ ਕਵੇ ਨਾ, ਤੂੰ ਉਵੇਂ ਕਰੀ ਜਾ, ਤੇਰੇ ਲਈ ਇਹ ਪੜ੍ਹਾਈ ਹੈ, ਬਾਣੀ ਦਾ ਪਹਿਰਾ ਰੱਖ, ਸਿਮਰਨ ਦਾ ਰੱਖ। ਜਿਵੇਂ ਕਹਿੰਦੀ ਜੀ, ਉਹ ਤੇ ਦਰਬਾਰ ਸਾਹਿਬ ਜਾਣੋਂ ਵੀ ਰੋਕਦਾ, ਆਖੋ ਸਤਨਾਮ। ਉਹ ਤੇ ਗੁਰਦੁਆਰੇ ਜਾਣੋਂ ਵੀ ਰੋਕਦਾ। ਬਾਬਾ ਜੀ ਕਹਿੰਦੇ, ਤੂੰ ਹੁਕਮ ਮੰਨਣਾ, ਕੁਝ ਧਾਰ ਲੈ ਮਨ ਚ ਇਹਨੇ। ਇਹ ਪ੍ਰਤੱਖ ਪਰਿਵਾਰ ਦੀ ਗੱਲ ਹੈ। ਉਹਨੇ ਫਿਰ ਸਤ ਵਚਨ ਕੀਤਾ ਜੀ। ਹੁਣ ਜਦੋਂ ਪਈ ਰਾਤ ਤੇ ਆਪਣੇ ਘਰ ਵਾਲਿਆਂ ਨੂੰ ਕਹਿੰਦੀ ਹੈ, ਤੁਸੀਂ ਦੱਸੋ ਦਰਬਾਰ ਸਾਹਿਬ ਸਵੇਰੇ ਜਾਵਾਂਗੇ ਨਾ? ਆਖੋ ਸਤਨਾਮ। ਇਹ ਅੰਮ੍ਰਿਤਸਰ ਦਾ ਪਰਿਵਾਰ ਸੀ। ਉਹ ਕਹਿੰਦਾ, 5 ਸਾਲ ਹੋ ਗਏ ਆਪਾਂ ਨੂੰ ਲੜਦੇ ਆਂ, 5 ਸਾਲ ਹੋ ਗਏ ਆਪਾਂ ਨੂੰ ਲੜਦੇ ਆਂ, ਅੱਗੇ ਤੇ ਮੈਨੂੰ ਕਦੀ ਪੁੱਛਿਆ ਨਹੀਂ ਤੂੰ, ਤੇ ਅੱਜ ਤੂੰ ਮੈਨੂੰ ਪੁੱਛਦੀ ਪਈ ਹੈ। ਕਹਿੰਦੀ, ਨਹੀਂ ਬਸ ਮੈਨੂੰ ਕਿਧਰੋਂ ਹੁਕਮ ਹੋਇਆ, ਮੈਂ ਆਗਿਆ 'ਚ ਰਹਿਣਾ, ਤੁਸੀਂ ਮੈਨੂੰ ਦੱਸੋ, ਕਹੋਗੇ ਜਾਵਾਂਗੀ, ਕਹੋਗੇ ਨਹੀਂ ਜਾਵਾਂਗੀ। ਉਹ ਘਰ ਵਾਲਾ ਕਹਿੰਦਾ, ਮੈਂ ਜਰਾ ਕਹਿ ਕੇ ਵੇਖਾਂ ਨਹੀਂ ਜਾਣਾ, ਵੇਖਾਂ ਕੀ ਕਰਦੀ ਹੈ, ਕਿਉਂਕਿ ਉਹਦੀ ਬਹੁਤ ਵੱਡੀ ਰੂਟੀਨ ਸੀ ਦਰਬਾਰ ਸਾਹਿਬ। ਉਹ ਘਰ ਵਾਲੇ ਨੇ ਕਹਿਤਾ ਨਹੀਂ ਜਾਣਾ, ਨਹੀਂ ਜਾਣਾ। ਕਹਿੰਦੇ ਸੱਤ ਬਚਨ। ਉਹਨੇ ਘਰ ਬਹਿ ਕੇ ਨੇਮ ਕਰ ਲਿਆ, ਘਰ ਬਹਿ ਕੇ ਦਰਬਾਰ ਸਾਹਿਬ ਦਾ ਧਿਆਨ ਧਰ ਲਿਆ, ਘਰ ਬਹਿ ਕੇ ਸਾਰੀ ਆਪਣੀ ਬੰਦਗੀ ਪੂਰੀ ਕਰ ਲਈ। ਦੋ ਵੇਲੇ ਜਾਂਦੀ ਸੀ, ਅੰਮ੍ਰਿਤਸਰ ਦਾ ਪਰਿਵਾਰ। ਜਦੋਂ ਸਵੇਰ ਆਪਣਾ ਸਵੇਰ ਦਾ ਪੁੱਛ ਲਿਆ ਰਾਤੀ, ਹੁਣ ਜਦੋਂ ਪਈ ਸਵੇਰ ਤੇ ਕਹਿੰਦੀ, ਸ਼ਾਮੀ ਦਰਬਾਰ ਸਾਹਿਬ ਜਾਵਾਂ ਕਿ ਨਾ ਜਾਵਾਂ? ਆਖੋ ਸਤਨਾਮ। ਉਹ ਕਹਿੰਦਾ, ਮੈਂ ਤੇ ਬੜਾ ਹੈਰਾਨ ਆ ਵੀ ਰਾਤੀ ਇਹਨੇ ਮੰਨ ਕਿਵੇਂ ਲਈ ਮੇਰੀ, 5 ਸਾਲ ਹੋ ਗਏ ਆਪਾਂ ਨੂੰ ਲੜਦੇ ਆ ਤੇ ਰਾਤੀ ਵਾਕਈ ਨਹੀਂ ਗਈ ਹੈ, ਅੰਮ੍ਰਿਤ ਵੇਲੇ ਵਾਕਈ ਨਹੀਂ ਗਈ। ਮੈਂ ਕਿਹਾ ਸੀ ਵੇਖਾਂ ਸਹੀ ਮੰਨਦੀ ਹੈ। ਉਹ ਕਹਿੰਦਾ ਫਿਰ ਵੇਖਦੇ ਆ। ਕਹਿੰਦਾ ਨਹੀਂ ਜਾਣਾ। ਉਹਨੇ ਸ਼ਾਮ ਦੀ ਰੂਟੀਨ ਵੀ ਜਿਹੜੀ ਜੀ ਘਰੇ ਹੀ ਬਹਿ ਕੇ ਪੂਰੀ ਕਰ ਲਈ, ਨਹੀਂ ਗਈ। ਹੁਣ ਜਦੋਂ ਰਾਤ ਪੈ ਗਈ, ਫਿਰ ਅੰਮ੍ਰਿਤ ਵੇਲੇ ਦਾ ਪੁੱਛਦੀ ਹੈ ਜੀ, ਵੀ ਦੱਸੋ ਮੈਂ ਅੰਮ੍ਰਿਤ ਵੇਲੇ ਦਰਬਾਰ ਸਾਹਿਬ ਜਾਵਾਂ ਕਿ ਨਾ ਜਾਵਾਂ? ਉਹ ਬੜਾ ਹੈਰਾਨ, ਕਹਿੰਦਾ ਵੀ ਅੱਗੇ ਆਪਣਾ ਕਾਫੀ ਰੌਲਾ ਰੱਪਾ ਹੀ ਰਹਿੰਦਾ, ਹੁਣ ਮੈਂ ਤੈਨੂੰ ਕਹਿੰਦਾ ਨਹੀਂ ਜਾਵਾਂ ਤੇ ਤੂੰ ਵਾਕਈ ਨਹੀਂ ਗਈ। ਕਹਿਣ ਲੱਗੀ ਵੀ ਮੈਂ ਤੁਹਾਡੀ ਖੁਸ਼ੀ 'ਚ ਰਹਿਣਾ, ਤੁਸੀਂ ਦੱਸੋ ਜਿਵੇਂ ਕਹੋਗੇ। ਉਹ ਬਾਬਾ ਨੰਦ ਸਿੰਘ ਨੇ ਮਗਰੋਂ ਦਿੱਤਾ ਸੀ, ਪ੍ਰੇਰਨਾ ਦਿੱਤੀ ਹੋਈ ਸੀ ਸਾਰੀ। ਉਹ ਕਹਿਣ ਲੱਗਾ, ਮੈਂ ਰੋਕਣਾ ਨਹੀਂ। ਇਸ ਤਰ੍ਹਾਂ ਜਿਉਂ ਤੂੰ ਆ ਗਈ ਹੈ ਨਿਮਰਤਾ 'ਚ, ਇਸ ਤਰ੍ਹਾਂ ਪਿਆਰ 'ਚ ਆ ਗਈ ਹੈ, ਤੇ ਮੈਂ ਤੈਨੂੰ ਇੱਕ ਗੱਲ ਦੱਸਾਂ। ਕਹਿੰਦੀ ਕੀ? ਕਹਿੰਦੇ ਅੱਜ ਅੰਮ੍ਰਿਤ ਵੇਲੇ ਤੂੰ ਜ਼ਰੂਰ ਜਾਣਾ ਦਰਬਾਰ ਸਾਹਿਬ, ਤੇ ਜੇ ਤੇਰਾ ਦਿਲ ਕਰੇ ਤੇ ਮੈਨੂੰ ਵੀ ਨਾਲ ਲੈ ਜਾਈਂ, ਮੈਨੂੰ ਵੀ ਨਾਲ ਲੈ ਜਾਈਂ। ਉਹ ਕਹਿੰਦਾ ਮੇਰਾ ਤੇ ਆਪਣਾ ਦਿਲ ਕਰਦਾ ਤੇਰੇ ਨਾਲ ਜਾਣ ਤੇ, ਪਰ ਆਪਣੀ ਲੜਾਈ ਇੰਨੀ ਸੀ, ਆਪਣੀ ਲੜਾਈ ਇੰਨੀ ਸੀ ਉਸ ਗੱਲ ਵੱਲ ਕਦੀ ਰੁੱਖ ਆਇਆ ਹੀ ਨਹੀਂ। ਤੇ ਜੇ ਤੂੰ ਇਸ ਤਰ੍ਹਾਂ ਹੋ ਗਈ ਹੈ ਤੇ ਮੈਂ ਰੋਕਣਾ ਨਹੀਂ, ਮੇਰਾ ਵੀ ਦਿਲ ਕਰਦਾ ਆਪਾਂ ਇਕੱਠੇ ਜਾਇਆ ਕਰਾਂਗੇ। ਆਖੋ ਸਤਨਾਮ। ਇੱਕ ਮਹਾਂਪੁਰਸ਼ ਦਾ ਬਚਨ ਮੰਨਿਆ, ਉਹ ਮਹਾਂਪੁਰਸ਼ ਕਮਾਈ ਵੀ ਦੇ ਦਿੰਦਾ ਨਾਲ ਕੋਲੋਂ, ਵੀ ਤੂੰ ਆਗਿਆ 'ਚ ਰਹਿ ਕੇ ਵੇਖਣਾ 40 ਦਿਨ, ਤੂੰ ਆਗਿਆ 'ਚ ਰਹਿ ਕੇ ਵੇਖਣਾ 20 ਦਿਨ, ਤੂੰ ਆਗਿਆ 'ਚ ਰਹਿ ਕੇ ਵੇਖਣਾ। ਉਸ ਘਰ ਦਾ ਸਾਰਾ ਕਲੇਸ਼ ਦਾ ਨਕਸ਼ਾ ਪਲਟ ਗਿਆ। ਆਖੋ ਸਤਨਾਮ। ਆ ਵਰਤ ਚੰਗੇ ਨੇ, ਮੈਂ ਇੰਨਾ ਚਿਰ ਕਿਸੇ ਨਾਲ ਗੁੱਸੇ ਨਾਲ ਨਹੀਂ ਬੋਲਣਾ। ਅੱਜ ਮੈਂ ਸਾਰਾ ਦਿਨ ਵਰਤ ਰੱਖਿਆ, ਮੈਂ ਝੂਠ ਨਹੀਂ ਬੋਲਣਾ। ਅੱਜ ਮੈਂ ਵਰਤ ਰੱਖਿਆ, ਮੈਂ ਕਿਸੇ ਦੀ ਨਿੰਦਿਆ ਨਹੀਂ ਕਰਨੀ। ਆਖੋ ਸਤਨਾਮ। ਇਹ ਰੱਬ ਦੇ ਨੇੜੇ ਲੈ ਜਾਂਦੇ।